ਹਾਂਜੀ, ਅੱਜ ਕਵਿਤਾ ਹੈ ਖਾਨਾਬਦੋਸ਼ ਗੱਡੀਆਂ ਵਾਲਿਆਂ ਦਾ ਕਾਫ਼ਲਾ। ਖਾਨਾਬਦੋਸ਼ ਉਹ ਲੋਕ ਨੇ ਜੋ ਆਪਣੇ ਘਰ ਨੂੰ ਆਪਣੇ ਮੋਢਿਆਂ ਤੇ ਚੱਕੀ ਫਿਰਦੇ ਰਹਿੰਦੇ ਹੈ ਜਾਂ ਆਪਣੀਆਂ ਲੋੜਾਂ ਅਨੁਸਾਰ ਇੱਧਰ ਉੱਧਰ ਘੁੰਮਦੇ ਰਹਿੰਦੇ ਹੈ। ਬੋਹੜ ਨਿੰਮ ਪਿੱਪਲ ਨੀਚੇ ਲੱਗਾ ਸਾਡੇ ਪਿੰਡ ਗੱਡੀਆਂ ਵਾਲਿਆਂ ਦਾ ਕਾਫ਼ਲਾ। ਹਰ ਸਾਲ ਕੁਝ ਨਾ ਕੁਝ ਦਿਨ ਲਈ ਸਾਡੇ ਪਿੰਡ ਆਉਂਦੇ। ਅੱਧੇ ਕੁ ਦਿਨ ਵਿੱਚ ਆਪਣਾ ਬਾਂਸ ਦੇ ਡੰਡੇ ਜੋੜ ਕੇ ਆਪਣੇ ਛੋਟੇ ਛੋਟੇ ਤੰਬੂਆਂ ਵਿੱਚ ਘਰ ਬਣਾ ਲੈਂਦੇ। ਸਾਰੇ ਜਾਨਵਰ ਵੀ ਨਾਲ ਹੁੰਦੇ, ਗਾਵਾਂ, ਬੱਕਰੀਆਂ, ਖਰਗੋਸ਼, ਕਈ ਵਾਰ ਤਾਂ ਬੰਦਰ ਤੇ ਤੋਤੇ ਵੀ ਨਾਲ ਲਿਆਉਂਦੇ। ਰਾਤ ਦੇ ਹਨੇਰੇ ਨੂੰ ਦੂਰ ਕਰਦੀਆਂ ਲਾਲਟਨਾਂ ਗੱਡੀਆਂ ਨੂੰ ਚਾਰ ਚੰਦ ਲਗਾਉਂਦੀਆਂ। ਗੱਡੀਆਂ ਸ਼ਿੰਗਾਰੀਆਂ ਹੁੰਦੀਆਂ, ਵੱਖ-ਵੱਖ ਡਿਜ਼ਾਈਨ ਬਣੇ ਹੁੰਦੇ, ਇੰਝ ਲੱਗਦਾ ਕਿ ਖਾਸ ਡਿਜ਼ਾਈਨਰ ਤੋਂ ਬਣਵਾਈਆਂ ਗਈਆਂ ਨੇ, ਜਾਂ ਕਹਿ ਲਓ ਜਿਉਂਦੀ ਜਾਗਦੀ ਲੋਕ ਕਲਾ ਦੀ ਤਸਵੀਰ ਨੂੰ ਪੇਸ਼ ਕਰਦੀਆਂ। ਗੱਡੀਆਂ ਵਾਲਿਆਂ ਦੀਆਂ ਸਾਂਵਲੇ ਰੰਗ ਦੀਆਂ ਤੀਵੀਆਂ ਤੇ ਕੁੜੀਆਂ ਸਾਊਥ ਦੀਆਂ ਹੀਰੋਇਨਾਂ ਤੋਂ ਘੱਟ ਸੋਹਣੀਆਂ ਨਹੀਂ ਸੀ ਜਾਪਦੀਆਂ। ਇਹ ਕੁੜੀਆਂ ਚਿੜੀਆਂ ਜਿਵੇਂ ਚੰਦ ਤੋਂ ਹੂਰ ਪਰੀਆਂ ਧਰਤੀ ਤੇ ਆਈਆਂ ਹੋਣ। ਪਟਿਆਲਾ ਸ਼ਾਹੀ ਲੰਮੇ ਸੱਤ ਰੰਗੇ ਪਰਾਂਦੇ ਆਪ ਬਣਾਏ ਪਹਿਨੇ ਹੁੰਦੇ। ਲੰਮੀਆਂ ਕੁੜਤੀਆਂ, ਸਿੱਪੀਆਂ, ਸਿਤਾਰੇ, ਕੌਡੀਆਂ ਲੱਗੇ ਹੁੰਦੇ, ਉੱਚੇ ਸੂਫ ਦੇ ਕਾਲੇ ਘੱਗਰੇ, ਕਈਆਂ ਨੇ ਆਪਣੇ ਦੰਦ ਸੋਨੇ ਦੇ ਮੜਵਾਏ ਹੁੰਦੇ, ਠੋਡੀ ਤੇ ਵੱਡਾ ਸਾਰਾ ਤਿਲ, ਨੱਕ ਵਿੱਚ ਨੱਥ, ਪੈਰਾਂ ਵਿੱਚ ਚਾਂਦੀ ਦੇ ਗਹਿਣੇ, ਬਾਹਾਂ ਵਿੱਚ ਚੂੜਾ ਪਾਇਆ ਹੋਣਾ, ਜੁੱਤੀ ਨੁਕੀਲੀ ਤਿੱਲੇ ਵਾਲੀ ਪਾਈ ਹੋਣੀ। ਇਹਨਾਂ ਦੇ ਮਰਦ ਭੱਠੀਆਂ ਤਪਾ ਲੈਂਦੇ, ਚਿਮਟੇ, ਭੂਕਨੇ, ਖੁਰਚਣੇ, ਤਸਲੇ, ਕਹੀਆਂ, ਖੇਤੀ ਦੇ ਸੰਦ ਬਣਾਉਂਦੇ ਰਹਿੰਦੇ। ਖਾਲੀ ਸਮੇਂ ਵਿੱਚ ਹੁੱਕਾ ਪੀਂਦੇ ਰਹਿੰਦੇ। ਵੇਖਣ ਨੂੰ ਲੱਗਦਾ ਕਿ ਬੜੇ ਬੇਪਰਵਾਹ ਲੋਕ ਨੇ, ਪਰੰਤੂ ਅਸਲ ਜ਼ਿੰਦਗੀ ਜਿਉਂਦੇ, ਵਰਤਮਾਨ ਕਾਲ ਵਿੱਚ ਰਹਿੰਦੇ। ਇਹ ਬਹੁਤ ਹੀ ਖਾਸ ਲੋਕ ਨੇ, ਇਹ ਬਹੁਤ ਹੀ ਖਾਸ ਲੋਕ ਨੇ। ਗੱਡੀਆਂ ਵਾਲਿਆਂ ਦੀਆਂ ਘਰਵਾਲੀਆਂ ਘਰ ਘਰ ਤਸਲੇ, ਭੂਕਨੇ, ਖੁਰਚਣੇ, ਚਿਮਟੇ ਵੇਚਦੀਆਂ, ਸਭ ਨਾਲ ਹੱਸ ਹੱਸ ਕੇ ਗੱਲਾਂ ਕਰਦੀਆਂ, ਜਿਵੇਂ ਸਦੀਆਂ ਤੋਂ ਜਾਣਦੀਆਂ ਹੋਣ। ਆਪਣੇ ਦੁੱਖਾਂ ਨੂੰ ਇਹਨਾਂ ਹਾਸਿਆਂ ਵਿੱਚ ਛੁਪਾਉਂਦੀਆਂ। ਲੋਕ ਦਾਣੇ ਦੇ ਦਿੰਦੇ ਜਾਂ ਕੋਈ ਪੱਠਿਆਂ ਦੀ ਟੋਕਰੀ ਜਾਂ ਕੋਈ ਘੀ ਦੇ ਕੇ ਆਪਣੀਆਂ ਲੋੜ ਦੀਆਂ ਚੀਜ਼ਾਂ ਉਹਨਾਂ ਤੋਂ ਖਰੀਦ ਲੈਂਦੇ। ਕਿੰਨਾ ਵਧੀਆ ਸਮਾਂ ਸੀ ਵਸਤੂ ਵਟਾਂਦਰੇ ਦਾ, ਇੱਕ ਵਸਤੂ ਦੇ ਕੇ ਦੂਜੀ ਵਸਤੂ ਲੈਣਾ। ਪੈਸੇ ਦਾ ਕੋਈ ਹੰਕਾਰ ਨਹੀਂ ਸੀ ਸੰਸਾਰ ਵਿੱਚ, ਨਾ ਸਮਾਜ ਦੇ ਵਿੱਚ ਕੋਈ ਪੈਸੇ ਦਾ ਹੰਕਾਰ ਸੀ।
ਬਸ ਆਪਣੀਆਂ ਲੋੜਾਂ ਦੇ ਅਕੋਰਡਿੰਗ ਜਿਉਂਦੇ ਰਹਿੰਦੇ ਸੀ। ਥੋੜ੍ਹੀਆਂ ਲੋੜਾਂ, ਬਹੁਤ ਮੇਲ ਮਿਲਾਪ ਅਤੇ ਸਤਿਕਾਰ। ਥੋੜ੍ਹੀਆਂ ਲੋੜਾਂ, ਬਹੁਤ ਮੇਲ ਮਿਲਾਪ ਅਤੇ ਸਤਿਕਾਰ। ਬਹੁਤ ਹੀ ਖਾਸ ਲੋਕ ਨੇ ਇਹ, ਬਹੁਤ ਹੀ ਖਾਸ ਲੋਕ ਨੇ ਇਹ। Thank you.